ਤਿਆਰ ਤਾਂ ਮੈਂ ਹੋ ਗਈ। ਵੈਲੈਂਟਾਈਨ ਵੀਕ ਨੂੰ ਕਿੰਨੇ ਦਿਨ ਹੋ ਗਏ, ਨਾ ਇਹਨਾਂ ਨੇ ਮੈਨੂੰ ਰੋਜ਼ ਦਿੱਤਾ, ਨਾ ਟੈਡੀ ਦਿੱਤਾ, ਨਾ ਚਾਕਲੇਟ ਦਿੱਤੀ। ਅੱਜ ਪ੍ਰੋਮਿਸ ਡੇ ਆ, ਦੇਖਦੀ ਆ ਅੱਜ ਕੀ ਰੰਗ ਲਾਉਂਦੇ। ਇਹ ਤਾਂ ਕਰ ਹੀ ਸਕਦੇ ਆ ਪ੍ਰੋਮਿਸ।
ਉਹ ਕੀ ਗੱਲ, ਸ਼ੀਸ਼ੇ ਨਾਲ ਗੱਲਾਂ ਮਾਰੀ ਜਾਂਦੀ ਐ, ਕੀ ਹੋ ਗਿਆ?
ਨਾ ਨਾ, ਹੋਣਾ ਕੀ ਆ, ਮੈਂ ਕਿਹਾ ਚੱਲ ਤਿਆਰ ਤਿਉਰ ਹੋ ਜਾਂਦੀ ਆ।
ਉਹ ਅੱਜ ਤਾਂ ਮੈਨੂੰ ਕੋਈ ਸਪੈਸ਼ਲ ਦਿਨ ਲੱਗਦਾ ਪਿਆ।
ਦਿਨ ਤਾਂ ਸਾਰੇ ਸਪੈਸ਼ਲ ਹੁੰਦੇ ਆ, ਪਰ ਇਹ ਹਫਤਾ ਤਾਂ ਕੁਝ ਬਾਹਲਾ ਹੀ ਸਪੈਸ਼ਲ ਆ, ਪਰ ਕਈਆਂ ਨੂੰ ਪਤਾ ਨਹੀਂ ਨਾ ਹੁੰਦਾ।
ਅੱਛਾ, ਆਹ ਹਫਤੇ 'ਚ ਕੀ ਐ? ਮੈਨੂੰ ਵੀ ਦੱਸ ਦੇ।
ਨਾ ਨਾ, ਤੁਹਾਨੂੰ ਨਹੀਂ ਪਤਾ, ਤੁਸੀਂ ਵੀ ਤਾਂ ਦੁਨੀਆਦਾਰੀ 'ਚ ਰਹਿੰਦੇ ਹੀ ਪਏ ਹੋ, ਤੁਹਾਨੂੰ ਨਹੀਂ ਪਤਾ ਕਿਹੜੇ ਦਿਨ ਚੱਲਦੇ ਪਏ ਆ?
ਦਿਨ ਕਿਹੜੇ ਚੱਲਦੇ ਪਏ ਆ? ਅੱਛਾ, ਆ ਟੈਡੀ ਡੇ, ਚਾਕਲੇਟ ਡੇ, ਇਹ ਡੇ, ਉਹ ਡੇ, ਇਹ ਵਾਲੇ ਦਿਨ ਦੀ ਗੱਲ ਕਰਦੀ ਪਈ ਆ ਤੂੰ?
ਆਹੋ, ਇਹੀ ਦਿਨਾਂ ਦੀ ਗੱਲ ਕਰਦੀ ਪਈ ਆ। ਮੇਰੀਆਂ ਸਹੇਲੀਆਂ ਦੇ ਘਰ ਵਾਲੇ ਨਾ ਰੋਜ਼ ਲੈ ਕੇ ਆਉਂਦੇ ਆ, ਕਦੀ ਰੋਜ਼, ਕਦੀ ਟੈਡੀ ਤੇ ਕਦੀ ਚਾਕਲੇਟ। ਤੁਸੀਂ ਟੈਡੀ ਦਾ ਮੈਨੂੰ ਕੀ ਦੇਣਾ, ਇੱਕ 10 ਰੁਪਏ ਦੀ ਚਾਕਲੇਟ ਵੀ ਨਹੀਂ ਲੈ ਕੇ ਆਏ। ਤੁਸੀਂ ਮੈਨੂੰ ਕੁਛ ਨਹੀਂ ਦਿੱਤਾ, ਨਾ ਰੋਜ਼, ਨਾ ਟੈਡੀ, ਨਾ ਚਾਕਲੇਟ। ਅੱਜ ਪ੍ਰੋਮਿਸ ਡੇ ਆ, ਹੋਰ ਨਹੀਂ ਕੁਛ ਦੇ ਸਕਦੇ ਤਾਂ ਇੱਕ ਪ੍ਰੋਮਿਸ ਹੀ ਕਰ ਲਓ।
ਅਨਿਕਾ, ਮੈਂ ਕੀ ਪ੍ਰੋਮਿਸ ਕਰਾਂ? ਜਦੋਂ ਆਪਣਾ ਵਿਆਹ ਹੋਇਆ ਸੀਗਾ, ਆਪਣੇ ਫੇਰੇ ਹੋਏ ਸੀਗੇ, ਮੈਂ ਪ੍ਰੋਮਿਸ ਕੀਤਾ ਹੀ ਸੀਗਾ ਤੇਰੇ ਨਾਲ। ਹਰ ਸਾਲ ਮੈਂ ਕੀ ਪ੍ਰੋਮਿਸ ਕਰੀ ਜਾਵਾਂ ਤੇਰੇ ਨਾਲ?
ਮੈਨੂੰ ਵੀ ਤਾਂ ਦੁੱਖ ਲੱਗਦਾ ਹੀ ਆ ਕਿ ਜਦੋਂ ਮੈਂ ਇੰਸਟਾਗ੍ਰਾਮ ਖੋਲਦੀ ਆ, ਸਾਰੇ ਇੱਕ ਦੂਸਰੇ ਨੂੰ ਇੰਨੇ ਇੰਨੇ ਗਿਫਟ ਦਿੰਦੇ ਆ ਤੇ ਇੱਕ ਤੁਸੀਂ ਹੋ ਇੰਨੇ ਬੋਰਿੰਗ, ਇੱਕ ਮੈਨੂੰ ਗੁਲਾਬ ਦਾ ਫੁੱਲ ਨਹੀਂ ਲਿਆ ਕੇ ਦਿੱਤਾ। ਫਰਵਰੀ ਮਹੀਨੇ ਦੇ ਨਾ ਇਹ ਇੱਕ ਹਫਤਾ ਸਾਰਾ ਪਿਆਰ ਦਾ ਹੁੰਦਾ, ਜਿਹਦੇ ਵਿੱਚ ਹਸਬੈਂਡ ਵਾਈਫ ਵਿਸ਼ ਕਰਦੇ ਆ ਤੇ ਇੱਕ ਦੂਸਰੇ ਨੂੰ ਗਿਫਟ ਦਿੰਦੇ ਆ।
ਅਨਿਕਾ, ਤੂੰ ਕਿਹੜੇ ਚੱਕਰਾਂ 'ਚ ਪੈ ਗਈ ਐ? ਪਹਿਲਾਂ ਕਿਹੜਾ ਚੱਲਦੇ ਹੁੰਦੇ ਸੀਗੇ ਇਹ 7 ਦਿਨ, ਜਿਹੜੇ ਹੁਣ ਚੱਲ ਪਏ ਐ? ਇਹ ਤਾਂ ਸਿਰਫ ਚੋਚਲੇ ਹੀ ਐ। ਪਿਆਰ ਤਾਂ ਹਸਬੈਂਡ ਵਾਈਫ ਦਾ ਸਾਰੀ ਉਮਰ ਤੱਕ ਚੱਲਦਾ। ਅਨਿਕਾ, ਆ ਗਿਫਟ ਗੁਫਟ ਦੇਣ ਨਾਲ ਕੁਛ ਨਹੀਂ ਹੁੰਦਾ। ਹਸਬੈਂਡ ਵਾਈਫ ਦਾ ਪਿਆਰ ਨਾ ਦਿਲੋਂ ਹੁੰਦਾ ਹੈ। ਦਿਲੋਂ ਅਟੈਚਮੈਂਟ ਹੋਣੀ ਚਾਹੀਦੀ ਹੈ। ਗਿਫਟ ਦੇਣ ਨਾਲ ਕੋਈ ਪਿਆਰ ਨਹੀਂ ਵੱਧਦਾ ਹੈਗਾ।
ਹਾਂਜੀ, ਕਿੱਥੇ ਚੱਲੇ? ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਤੁਹਾਨੂੰ ਸਾਰਿਆਂ ਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਓ। ਇਹ ਸਾਡੇ ਵੱਲੋਂ ਇੱਕ ਛੋਟਾ ਜਿਹਾ ਮੈਸੇਜ ਸੀ ਕਿ ਘਰ ਵਿੱਚ 100 ਟੈਨਸ਼ਨਾਂ ਹੁੰਦੀਆਂ ਵਾ, ਕਈ ਵਾਰ ਹਸਬੈਂਡ ਦੇ ਮਾਈਂਡ ਵਿੱਚ ਸਕਿਪ ਕਰ ਜਾਂਦਾ, ਉਹ ਨਹੀਂ ਯਾਦ ਰੱਖਦਾ ਹੈਗਾ, ਤੇ ਕੋਈ ਵੀ ਗੱਲ ਦਾ ਗੁੱਸਾ ਨਾ ਕਰਿਆ ਕਰੋ। ਇਹ ਦਿਨ ਤਾਂ ਹੁਣ ਚੱਲੇ ਆ, ਪਹਿਲਾਂ ਕਿਹੜਾ ਇਹ ਦਿਨ ਮਨਾਏ ਜਾਂਦੇ ਸੀਗੇ? ਤਾਂ ਵੀ ਹਸਬੈਂਡ ਵਾਈਫ ਦੇ ਵਿੱਚ ਇੰਨਾ ਪਿਆਰ ਹੁੰਦਾ ਹੀ ਸੀ। ਤੇ ਵੀਡੀਓ ਤੁਹਾਨੂੰ ਸਾਡੀ ਵਧੀਆ ਲੱਗੀ ਹੋਵੇ ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਦੀਪੂ ਦੇ ਪੇਜ ਨੂੰ ਵੀ ਫੋਲੋ ਕਰੋ। ਧੰਨਵਾਦ।